SRP 26 ਤੇ ਬਹੁਤ ਹੀ ਟੌਪ ਦੀ ਖੜੀ ਆ। ਆਹ ਤੁਹਾਡੇ ਸਾਹਮਣੇ ਦੇਖ ਲਓ। ਮੇਰਾ ਨਾਮ ਪ੍ਰਗਟ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਜੀ। ਤੇ ਸਾਨੂੰ 4 ਸਾਲ ਹੋ ਗਏ ਇਹਨਾਂ ਦਾ, ਸ਼੍ਰੀ ਰਾਮ ਵਾਲਿਆਂ ਦਾ ਸੀਡ ਵਿਜੇਤਾ ਆਉਂਦਾ SR 26, trial ਦੇ ਤੌਰ ਤੇ ਵਰਤਿਆ ਸੀ ਸਿਰਫ 2 ਕਿੱਲਿਆਂ 'ਚ ਤੇ ਉਹ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ। ਉਸ ਤੋਂ ਬਾਅਦ ਅਸੀਂ ਹੋਰ ਕੋਈ ਵੈਰਾਈਟੀ ਨਹੀਂ ਵਰਤੀ, 26 ਹੀ ਵਰਤਦੇ ਹਾਂ। SR 26 ਬਹੁਤ ਹੀ ਟੌਪ ਦੀ ਵੈਰਾਈਟੀ ਹੈ। ਕਿਸੇ ਵੀ ਕੋਈ ਰੋਗ ਨਹੀਂ ਆਉਂਦਾ ਇਹਨੂੰ, ਕੋਈ ਪੀਲਾਪਣ ਨਹੀਂ ਗਾ। ਦੇਖ ਲਓ, ਅਜੇ ਵੀ 70 ਦਿਨ ਦੀ ਹੋ ਗਈ ਆ, ਪੂਰਾ ਹਰਾ ਪੱਤਾ ਪਿਆ, ਕਿਤੇ ਪੀਲਾਪਣ ਨਹੀਂ ਝਾਕ ਰਿਹਾ, ਕਿਤੇ ਕੋਈ ਵੈਰਾਈਟੀ ਨਹੀਂ, ਕੋਈ ਵੀ ਤਰ੍ਹਾਂ ਦੀ ਹੈ ਨਹੀਂ ਇਹਨੂੰ ਨੁਕਸ। ਤੇ ਹੁਣ ਇਸ ਸਾਲ ਅਸੀਂ 40 ਕਿੱਲੇ ਖੇਤੀ ਜਿਹੜੀ ਹੈ ਮੂੰਗੀ ਦੀ ਲਾਈ ਹੈ SRP 26 ਤੇ ਬਹੁਤ ਹੀ ਟੌਪ ਦੀ ਖੜੀ ਆ। ਆਹ ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਪੂਰੇ ਤਾਂ ਤੱਕ ਫਲੀਆਂ, ਪੱਤੇ ਬਹੁਤ ਘੱਟ ਆ, ਗੁੱਛੇਦਾਰ ਫਲੀਆਂ ਲੱਗੀਆਂ ਹੋਈਆਂ ਵੀ ਪੂਰੀਆਂ ਕਾਲੀਆਂ, ਪਕਾ ਫੁੱਲ ਬਹੁਤ ਵਧੀਆ। ਇਸ ਤਰ੍ਹਾਂ ਸਾਨੂੰ ਲੱਗਦਾ ਵੀ ਐਤਕੀ ਝਾੜ ਪੂਰਾ ਟੌਪ ਆਊਗਾ, 10 ਕੁਆਂਟਲ ਪਲੱਸ ਹੀ ਲੱਗਦਾ। ਸਾਰੇ ਕਿਸਾਨ ਵੀਰ ਅਸੀਂ ਦੇਖ ਚੁੱਕੇ ਆ ਤੇ ਸਭ ਤੋਂ ਟੌਪ ਦੀ ਮੂੰਗੀ ਆ। ਸਾਡੇ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਜਿੰਨੀ ਮੂੰਗੀ ਆ, ਸਾਰੀ ਤਕਰੀਬਨ 85% ਵਿਜੇਤਾ ਹੀ ਬਜਾਂਦ ਹੋਈ ਹੈ ਇਸ ਵਾਰ ਸਾਡੇ ਖੇਤ ਦੇਖ ਕੇ। ਬਹੁਤ ਹੀ ਟੌਪ ਦੀ ਵੈਰਾਈਟੀ ਹੈ।